ਪਿਆਰ ਕਰਦਿਆਂ ਅਸੀਂ ਪਹਾੜ ਹੁੰਦੇ ਹਾਂ, ਪਿਆਰ ਕਰਦਿਆਂ ਅਸੀਂ ਪਹਾੜ ਹੁੰਦੇ ਹਾਂ, ਮੈਦਾਨ ਵੀ। ਪਿਆਰ ਕਰਦਿਆਂ ਅਸੀਂ ਅੱਗ ਹੁੰਦੇ ਹਾਂ, ਪਾਣੀ ਵੀ। ਪਿਆਰ ਕਰਦਿਆਂ ਅਸੀਂ ਅੱਗ ਹੁੰਦੇ ਹਾਂ, ਪਾਣੀ ਵੀ। ਪਿਆਰ ਕਰਦਿਆਂ ਅਸੀਂ ਆਕਾਸ਼ ਹੁੰਦੇ ਹਾਂ, ਪ੍ਰਿਥਵੀ ਵੀ। ਪਿਆਰ ਕਰਦਿਆਂ ਅਸੀਂ ਆਕਾਸ਼ ਹੁੰਦੇ ਹਾਂ, ਪ੍ਰਿਥਵੀ ਵੀ। ਪਿਆਰ ਕਰਦਿਆਂ ਅਸੀਂ ਰੱਬ ਹੁੰਦੇ ਹਾਂ, ਸ਼ੈਤਾਨ ਵੀ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ
ਪਿਆਰ ਕਰਦਿਆਂ ਅਸੀਂ ਰੱਬ ਹੁੰਦੇ ਹਾਂ, ਸ਼ੈਤਾਨ ਵੀ। ਪਿਆਰ ਕਰਦਿਆਂ ਅਸੀਂ ਨਿਰਾ ਜੰਗਲ ਹੁੰਦੇ ਹਾਂ, ਨਿਰੇ ਜਾਨਵਰ। ਪਿਆਰ ਕਰਦਿਆਂ ਅਸੀਂ ਹੁੰਦੇ ਹਾਂ, ਪਿਆਰ ਕਰਦਿਆਂ ਅਸੀਂ ਹੁੰਦੇ ਹਾਂ, ਨਹੀਂ ਵੀ। ਪਿਆਰ ਕਰਦਿਆਂ ਅਸੀਂ ਨਿਸ਼ਬਦ ਹੁੰਦੇ ਹਾਂ, ਸ਼ਬਦ ਸ਼ਬਦ ਵੀ। ਪਿਆਰ ਕਰਦਿਆਂ ਅਸੀਂ ਨਿਸ਼ਬਦ ਹੁੰਦੇ ਹਾਂ, ਸ਼ਬਦ ਸ਼ਬਦ ਵੀ। ਪਿਆਰ ਕਰਦਿਆਂ ਦਿਲ ਦਾ ਦਿਲ ਹਰ ਅੰਗ ਵਿੱਚ ਧੜਕਦਾ ਹੈ। ਪਿਆਰ ਕਰਦਿਆਂ ਦਿਲ ਦਾ ਦਿਲ ਹਰ ਅੰਗ ਵਿੱਚ ਧੜਕਦਾ ਹੈ। ਪਿਆਰ ਨੂੰ ਮੁਲਤਵੀ ਕਰਨਾ ਜਿਉਣ ਨੂੰ ਮੁਲਤਵੀ ਕਰਨਾ ਹੈ, ਮੌਤ ਨੂੰ ਮੁਲਤਵੀ ਕਰਨਾ ਹੈ, ਮੌਤ ਨੂੰ ਮੁਲਤਵੀ।
This again is translated by Gurdev Chauhan. When we love, we are Alps and savannas. When we love, we're both fire and water. When we love, we are skies above and the earth below. When we love, we are gods and devils too. When we love, we are forests and utterly animals. When we love, we are not wholly we. When we love, we are we. And we are not we. When we love, we stay wordless and also overflowed with words. When we love, the heart of our heart beats in our every limb. To suspend love is to suspend life. It is to defer death. Thank you.
Thank you.